ਪੱਚੀ ਨੂੰ ਏਐਸਆਈ ਸੰਤੋਖ ਸਿੰਘ ਸਮੇਤ ਪੁਲਿਸ ਪਾਰਟੀ ਅ, ਥਾਣਾ ਬੱਧਨੀ ਕਲਾਂ ਦੇ ਇਲਾਕਾ ਵਿੱਚ ਗਸ਼ਤ ਕਰ ਰਹੇ ਸੀਗੇ ਤੇ ਉਹਨਾਂ ਨੂੰ ਇਤਲਾਹ ਮਿਲੀ ਕਿ ਦਾਣਾ ਮੰਡੀ ਬੱਧਨੀ ਕਲਾਂ ਦੇ ਕੋਲ ਇੱਕ ਵਿਅਕਤੀ ਜਿਹੜਾ ਸ਼ੱਕੀ ਹਾਲਤ ਵਿੱਚ ਫਿਰਦਾ ਮੋਟਰਸਾਈਕਲ ਤੇ, ਜਿਨ੍ਹਾਂ ਨੇ ਤੁਰੰਤ ਕਾਰਵਾਈ ਕਰਕੇ ਉਸ ਵਿਅਕਤੀ ਨੂੰ ਅਮਰਜੀਤ ਸਿੰਘ ਉਰਫ ਅੰਬਾ, ਪੁੱਤਰ ਕਰਨੈਲ ਸਿੰਘ, ਵਾਸੀ ਸ਼ੇਰਪੁਰ ਤੈਬਾ, ਉਹਨੂੰ ਕਾਬੂ ਕਰਕੇ ਉਹਦੇ ਕਬਜ਼ੇ ਵਿੱਚੋਂ ਪੰਜਾਹ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਉਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਤਿੰਨ ਬਟਾ ਪੱਚੀ ਐਨਡੀਪੀਐਸ ਐਕਟ ਥਾਣਾ ਬੱਧਨੀ ਕਲਾਂ ਦਰਜ ਕਰ ਲਿਆ। ਦੋਸ਼ੀ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ, ਰਿਮਾਂਡ ਹਾਸਲ ਕੀਤਾ। ਰਿਮਾਂਡ ਦੌਰਾਨ ਹੋਰ ਪੁੱਛਗਿੱਛ ਕਰਾਂਗੇ ਵੀ ਇਹ ਅੱਗੇ ਕਿੰਨੀ ਸਪਲਾਈ ਕਿਹਨੂੰ ਕਿਹਨੂੰ ਕਰ ਚੁੱਕਿਆ ਤੇ ਪਿੱਛੋਂ ਕਿਹਤੋਂ ਲੈ ਕੇ ਆਉਂਦਾ। ਉਹ ਸਾਰੀ ਪੜਤਾਲ ਕਰਕੇ ਅਸੀਂ ਜਿਹੜੇ ਦੋਸ਼ੀ ਬਣਦੇ ਹੋਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਪਹਿਲਾਂ ਵੀ ਕੋਈ ਮੁਕੱਦਮੇ ਦਰਜ ਇਹਦੇ ਖਿਲਾਫ?
ਇਹਦੇ ਖਿਲਾਫ ਚੋਰੀ ਦਾ ਮੁਕੱਦਮਾ ਦਰਜ ਹੈ ਜੀ ਪਹਿਲਾਂ ਇੱਕ।
ਤੇ ਇਹ ਕੋਈ ਵਹੀਕਲ ਵੀ ਫੜਿਆ ਗਿਆ ਇਹਦੇ ਕੋਲ?
ਜੀ ਹਾਂਜੀ, ਇਹਦੇ ਕੋਲੇ ਹੀਰੋ ਹਾਂਡਾ ਮੋਟਰਸਾਈਕਲ ਸੀ, ਉਹ ਮੋਟਰਸਾਈਕਲ ਤੇ ਹੀ ਸਪਲਾਈ ਕਰਨ ਆਇਆ ਸੀ।
ਉਹ ਇਹਦਾ ਇਹ ਆਪਦੇ ਮੋਟਰਸਾਈਕਲ ਕਿ ਉਹ ਵੀ ਕੋਈ ਚੋਰੀ ਵਗੈਰਾ ਦੀ ਹੈ?
ਇਹ ਮੋਟਰਸਾਈਕਲ ਦਾ ਅਸੀਂ ਟਰੇਸ ਕਰ ਰਹੇ ਹਾਂ ਜੀ। ਇਹ ਦੱਸਣ ਨੂੰ ਤਾਂ ਇਹ- ਇਹਦਾ ਇਹ ਵੀ ਮੇਰਾ ਆਪਣਾ ਹੀ ਮੋਟਰਸਾਈਕਲ ਹੈ, ਲੇਕਿਨ ਉਹਦਾ ਅਸੀਂ ਟਰੇਸ ਕਰ ਰਹੇ ਹਾਂ, ਅੱਗੇ ਰਿਕਾਰਡ ਲਵਾਂਗੇ।